ਕਹਿੰਦੇ ਹੁੰਦੇ ਆ ਨਾ, ਪਿੰਡਾਂ ਵਿੱਚ ਰੱਬ ਵਸਦਾ। ਵਾਕਈ ਗੱਲ ਸੱਚੀ ਹੈ। ਚੜ੍ਹਦਾ ਸੂਰਜ ਤੇ ਢਲਦੀ ਸ਼ਾਮ ਬੰਦੇ ਦਾ ਮਨ ਮੋਹ ਲੈਂਦੀ ਹੈ। ਮਨ ਮੋਹ ਲੈਂਦੇ ਹੈ ਪਿੰਡਾਂ ਦੇ ਸਾਦੇ ਲੋਕ। ਬਾਕੀ ਖੇਤੀ ਸਭ ਨੂੰ ਪਤਾ ਹੈ, ਪਿੰਡਾਂ ਦਾ ਮੁੱਖ ਕਿੱਤਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਜਿਹੜੀ ਮੌਸਮ ਵਿੱਚ ਤਬਦੀਲੀ ਆਈ ਹੈ, ਜਿਵੇਂ ਕਿਤੇ ਮੀਂਹ ਜ਼ਿਆਦਾ ਪੈਂਦਾ ਹੈ, ਕਿਤੇ ਘੱਟ ਪੈਂਦਾ ਹੈ, ਇਹ ਕੁਦਰਤ ਨਾਲ ਛੇੜਛਾੜ ਦੇ ਨਤੀਜੇ ਨੇ। ਬਾਕੀ ਇਹ ਵੀਡੀਓ 40-45 ਦਿਨ ਪੁਰਾਣੀ ਹੈ। ਜਿਸ ਦਿਨ ਇਹ ਵੀਡੀਓ ਬਣੀ ਹੈ, ਉਸ ਦਿਨ ਵੀ ਬਹੁਤ ਮੀਂਹ ਆਇਆ ਸੀ, ਹਨੇਰੀ ਆਈ ਸੀ। ਤੁਸੀਂ ਵੇਖ ਲਓ ਵੀ ਟੋਰਨੀਡੋ ਹੁੰਦਾ ਜਿਹੜਾ, ਉਹ ਅਮਰੀਕਾ ਅਮੂਰਕਾ 'ਚ ਆਪਾਂ ਸੁਣਦੇ ਹੁੰਦੇ ਸੀ, ਹੁਣ ਉਹ ਆਪਣੇ ਪੰਜਾਬ ਵਿੱਚ ਵੀ ਆਉਣ ਲੱਗ ਗਏ। ਤੇ ਬਾਕੀ ਆ ਜਾਓ, ਤੁਸੀਂ ਵੇਖੋ ਸਾਡੇ ਪਿੰਡਾਂ ਦਾ ਮੌਸਮ, ਚੜ੍ਹਦੇ ਪੰਜਾਬ ਦਾ ਪਿੰਡ, ਪਿੰਡ ਆਦਨੀਆਂ। ਵਧਦੇ ਆਪਾਂ ਅੱਜ ਦੀ ਵੀਡੀਓ ਵੱਲ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਦੋਸਤੋ, ਤੁਸੀਂ ਜੋ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਚੜ੍ਹਦੇ ਪੰਜਾਬ ਦੇ ਪਿੰਡ, ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ ਤੋਂ ਹੈ। ਦੋਸਤੋ, ਅਕਸਰ ਹੀ ਆਪਾਂ ਗੱਲ ਕਰਦੇ ਹੁੰਦੇ ਹਾਂ, ਪਿੰਡਾਂ ਵਿੱਚ ਰੱਬ ਵਸਦਾ, ਜੋ ਬਿਲਕੁਲ ਸੱਚੀ ਗੱਲ ਹੈ। ਪਿੰਡ ਕੁਦਰਤ ਨੇ ਇੰਨੇ ਜ਼ਿਆਦਾ ਸੋਹਣੇ ਬਣਾਏ ਹੈ, ਗੱਲਾਂ ਹੀ ਛੱਡ ਦਿਓ। ਆਪਾਂ ਜਿੱਥੇ ਰਹਿੰਦੇ ਹੋਗੇ, ਉਹ ਚੀਜ਼ ਥੋੜ੍ਹੀ ਆਪਾਂ ਨੂੰ ਘੱਟ ਮਹਿਸੂਸ ਹੁੰਦੀ ਹੈ, ਪਰ ਜਦੋਂ ਬੰਦਾ ਬਾਹਰੋਂ ਆ ਕੇ ਦੱਸਦਾ ਜਾਂ ਉਹ ਦੇਖਦਾ ਤਾਂ ਫਿਰ ਉਹਨੂੰ ਜ਼ਿਆਦਾ ਮਹਿਸੂਸ ਹੁੰਦੀ ਹੈ। ਤੁਸੀਂ ਵੇਖ ਲਓ ਵੀ ਚੜ੍ਹਦਾ ਸੂਰਜ ਪਿੰਡਾਂ ਦਾ ਤੇ ਢਲਦੀ ਸ਼ਾਮ, ਕਿਆ ਨਜ਼ਾਰਾ। ਤੇ ਜਿਹੜੇ ਹਰੇ ਭਰੇ ਖੇਤਾਂ ਦੇ ਮੈਦਾਨ, ਫਸਲ ਆਪਣੀ ਆਪਣੀ ਸਾਰੇ ਸਾਲ ਦੀ 6 ਮਹੀਨਿਆਂ ਦੀ ਕਮਾਈ ਆਪਣੀ। ਤੇ ਪਰ ਐਂ ਆ ਵੀ ਹੁਣ ਮੈਂ ਉੱਤੇ ਲਿਖਿਆ ਵੀ ਚਿੰਤਾ ਦਾ ਵਿਸ਼ਾ ਕੀ ਹੈ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੁਸੀਂ ਵੇਖ ਲਓ ਵੀ ਜਿਹੜੇ ਪਿੰਡਾਂ ਦੇ ਲੋਕ ਹੁੰਦੇ ਆ, ਕਿੰਨੇ ਸਾਦੇ ਹੁੰਦੇ ਆ, ਤੇ ਐਂ ਨਹੀਂ ਪਤਾ ਹੁੰਦਾ ਪਜਾਮੇ ਕੁੜਤੇ ਵਾਲੇ ਕੋਲ, ਚਾਦਰੇ ਵਾਲੇ ਕੋਲ ਕਿੰਨਾ ਕੁ ਪੈਸਾ ਹੈ। ਇਹ ਪਿੰਡਾਂ ਦੀ ਸਾਦਗੀ ਹੈ। ਠੀਕ ਹੈ, ਹੁਣ ਥੋੜ੍ਹਾ ਥੋੜ੍ਹਾ ਚੇਂਜ ਹੁੰਦਾ ਜਾ ਰਿਹਾ। ਹੁਣ ਐਂ ਆ ਵੀ ਹੁਣ ਇਨਸਾਨ ਵੀ ਚੇਂਜ ਹੋ ਰਹੇ ਆ ਤੇ ਨਾਲ ਨਾਲ ਮੌਸਮ ਵੀ ਚੇਂਜ ਹੁੰਦਾ ਜਾ ਰਿਹਾ। ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਕੁ ਸਾਲਾਂ ਤੋਂ ਹਰੇਕ ਚੀਜ਼ 'ਚ ਤਬਦੀਲੀ ਆਈ ਹੈ, ਮੌਸਮ 'ਚ ਤਾਂ ਖਾਸ ਕਰਕੇ। ਕਿਤੇ ਮੀਂਹ ਪੈਂਦਾ ਹੀ ਨਹੀਂ, ਕਿਤੇ ਬਹੁਤ ਜ਼ਿਆਦਾ ਪੈ ਜਾਂਦਾ। ਤੇ ਹੁਣ ਫਸਲਾਂ ਵੀ ਦੇਖ ਲਓ, ਨਰਮਾ ਹੁਣ ਆਪਣੇ ਕਿੰਨੇ ਸਾਲ ਹੋ ਗਏ ਸਾਡੇ ਏਰੀਏ 'ਚ ਨਰਮਾ ਹੋਣੋਂ ਹਟ ਗਿਆ। ਕਦੇ ਚਿੱਟਾ ਮੱਛਰ ਪੈ ਗਿਆ, ਕਦੇ ਕੀ ਹੋ ਗਿਆ। ਤੇ ਹੁਣ ਆਪਣਾ ਮੇਨ ਜਿਹੜਾ ਹੁੰਦਾ ਇਸ ਮੌਸਮ ਦੇ ਵਿੱਚ ਆਪਾਂ ਝੋਨਾ ਹੀ ਲਾਉਣੇ ਆ।
ਅਤੇ ਹੁਣ ਵੇਖ ਲਓ, ਜਿਵੇਂ ਇੱਕ ਵੀਡੀਓ ਆਈ ਜਾਂਦੀ ਸੀ, ਮੈਂ ਵੀ ਸ਼ੇਅਰ ਕਰੀ ਸੀ ਉਹ, ਦੋ ਤਿੰਨ ਵਾਰੀ ਇਹ ਕੇਸ ਹੋ ਗਿਆ। ਬਾਕੀ ਬਾਈ ਆਪਣੇ ਮੌਸਮ ਪੰਜਾਬ ਦੇ ਵਾਲੇ ਉਹ ਵਧੀਆ ਜਾਣਕਾਰੀ ਦੇਣਗੇ ਟੋਰਨੀਡੋ ਬਾਰੇ। ਟੋਰਨੀਡੋ ਮੇਰੀ ਸੁਰਤ 'ਚ ਤਾਂ ਮੈਂ ਹੁਣ ਆਪਣੇ ਪੰਜਾਬ 'ਚ ਬਣਦੇ ਦੇਖੇ ਨਹੀਂ, ਪਹਿਲਾਂ ਅਮਰੀਕਾ ਦੀਆਂ ਵੀਡੀਓ ਵੇਖਦੇ ਹੁੰਦੇ ਸੀ, ਉਹਦੇ ਵਿੱਚ ਆਉਂਦੇ ਹੁੰਦੇ ਸੀ ਅਤੇ ਬਹੁਤ ਖਤਰਨਾਕ ਹੁੰਦੇ ਆ ਉਹ, ਸਭ ਨੂੰ ਪਤਾ ਹੀ ਹੈ। ਆਪਣੇ ਇੱਕ ਬਣਿਆ ਸੀ, ਬਹੁਤ ਜ਼ਿਆਦਾ ਖਤਰਨਾਕ ਸੀਗਾ ਉਹ। ਅਤੇ ਮੌਸਮ ਦੇ ਵਿੱਚ ਤਬਦੀਲੀ ਤਾਂ ਆ ਰਹੀ ਹੈ ਵੀ ਕੁਦਰਤ ਨਾਲ ਛੇੜਛਾੜ ਹੈ। ਬੂਟਾ ਆਪਾਂ ਕੋਈ ਲਾਉਣਾ ਨਹੀਂ, ਪੱਟਣ ਲੱਗੇ ਮਿੰਟ ਮਾਰਦੇ ਹਾਂ, ਲਾ ਵੀ ਦਿੱਤਾ ਫਿਰ ਉਹਦੀ ਕੇਅਰ ਨਹੀਂ ਕਰਦੇ। ਹੁਣ ਤੁਸੀਂ ਵੇਖ ਲਓ ਵੀ ਠੀਕ ਹੈ, ਡਿਵੈਲਪਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ, ਹੋਣੀ ਵੀ ਚਾਹੀਦੀ ਹੈ। ਅਤੇ ਆਹ ਹੁਣ ਜਿੰਨੀਆਂ ਰੋਡਾਂ ਬਣਦੀਆਂ, ਠੀਕ ਹੈ, ਆਪਾਂ ਨੂੰ ਉਹ ਵੀ ਜ਼ਰੂਰੀ ਹੈ, ਜਾਣਾ ਪੈਂਦਾ। ਅਤੇ ਪਰ ਐਂ ਆ ਵੀ ਉੱਥੇ ਹੁਣ ਬੂਟੇ ਲਾ ਵੀ ਦਿੰਦੇ ਉਹ, ਇਹੋ ਜਿਹੀ ਗੱਲ ਨਹੀਂ, ਪਰ ਉਹ ਪਾਣੀ ਪਾਉਣ ਦਾ ਸਿਸਟਮ। ਅਤੇ ਦੂਜੀ ਗੱਲ ਐਂ, ਹੁਣ ਜਿਹੜਾ ਵੱਡਾ ਦਰੱਖਤ ਹੈ ਉਹਨੂੰ ਹੋਣ ਦੇ ਵਿੱਚ ਵੇਖ ਲਓ ਵੀ ਕਿੰਨੇ ਕੁ ਸਾਲ ਲੱਗਦੇ ਆ। ਮੇਰੀ ਸੁਰਤ ਦੇ ਵਿੱਚ ਬੋਹੜ ਵੇਖੇ ਸੀ ਮੈਂ, ਅਤੇ ਹੁਣ ਜੇ ਬੋਹੜ ਲਾਵਾਂਗੇ ਤੁਸੀਂ ਵੇਖ ਲਓ ਵੀ ਮੈਨੂੰ ਲੱਗਦਾ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਤੇ ਬੁੱਢੇ ਹੋ ਜਾਂਗੇ, ਫਿਰ ਉਦੋਂ ਨੂੰ ਵੱਡਾ ਹੋਊਗਾ। ਇਹ ਚੀਜ਼ਾਂ ਸੋਚਣ ਵਾਲੀਆਂ। ਅਤੇ ਚਲੋ ਆਪਾਂ ਹਰ ਇੱਕ ਬੰਦਾ ਜੋ ਆਪਣੀ ਵੀਡੀਓ ਵੇਖਦਾ ਜਾਂ ਵੈਸੇ ਵੀ ਇੱਕ ਬੂਟਾ ਮਹੀਨੇ ਦਾ ਵੀ ਲਾਵੇ ਨਾ ਤਾਂ ਬਹੁਤ ਫਰਕ ਪੈ ਜਾਊਗਾ। ਸਾਲ ਦੇ 12 ਬੂਟੇ ਹੋ ਗਏ। ਅਤੇ ਬਾਕੀ ਐਂ ਵੀ ਜਿੰਨੇ ਵੱਧ ਦਰੱਖਤ ਹੋਣਗੇ ਉਨੀ ਜ਼ਿਆਦਾ ਖੂਬਸੂਰਤੀ 'ਚ ਵਾਧਾ ਹੋਊਗਾ, ਉਨਾ ਹੀ ਜ਼ਿਆਦਾ environment ਜਿਹੜਾ ਸ਼ੁੱਧ ਹੋਊਗਾ, ਉਨਾ ਹੀ ਸਾਹ ਸੌਖਾ ਹੋਊਗਾ, ਸਭ ਕੁਛ ਵਧੀਆ ਹੋ ਜਾਊਗਾ। ਹੁਣ ਤਾਂ ਤੁਸੀਂ ਵੇਖ ਲਓ ਵੀ ਦੁਬਈ ਵਰਗੇ ਮੁਲਕਾਂ ਨੇ ਵੀ ਦਰੱਖਤ ਲਾਉਣੇ ਸ਼ੁਰੂ ਕਰਤੇ, ਉੱਥੇ ਵੀ ਗਰਮੀ ਘੱਟ ਗਈ, ਆਪਣੇ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ। ਆਪਣੇ ਏਰੀਏ ਤਾਂ ਮੀਂਹ ਬਹੁਤ ਘੱਟ ਪੈਂਦੇ ਆ, ਅਤੇ ਬਠਿੰਡੇ ਤੋਂ ਪਰਾਂ ਪਰਾਂ ਬਹੁਤ ਪੈਂਦੇ ਆ ਮੀਂਹ ਬਥੇਰੇ। ਮੈਂ ਪਿੰਡਾਂ 'ਚ ਉੱਧਰ ਜਾਂਦਾ ਰਹਿੰਦਾ, ਬਥੇਰੇ ਵੱਡੇ ਵੱਡੇ ਬੋਹੜ ਹੈ, ਉਵੇਂ ਹੀ ਰੌਣਕਾਂ ਲੱਗਦੀਆਂ, ਉਵੇਂ ਬਜ਼ੁਰਗ ਬਾਹਰ ਬੈਠੇ ਹੁੰਦੇ ਆ। ਜਾਂ ਰਾਜਸਥਾਨ ਦੇ ਪਿੰਡਾਂ 'ਚ ਵਿੱਚ ਵੀ ਫਰਕ ਪੈ ਗਿਆ ਹੁਣ, ਉੱਧਰ ਵੀ ਲੋਕ ਬੜੇ ਹੁਣ ਉਹਨਾਂ ਨੇ ਰੂਲ ਬਣਾਏ ਇਹੋ ਜਿਹੇ, ਦਰੱਖਤ ਦਰੁੱਖਤ ਪੂਰੇ ਲਾਉਂਦੇ ਆ ਉਹ। ਤੁਸੀਂ ਟਿੱਬਿਆਂ 'ਤੇ ਵੇਖੋ, ਟਿੱਬੇ ਤਾਂ ਹੁਣ ਰਹੇ ਨਹੀਂ ਖੈਰ, ਚੱਕ ਦੇ ਭਾਰਤਮਾਲਾ ਰੋਡ ਦੇ ਜਦੋਂ ਬਣੀ ਹੈ, ਹੁਣ ਤਾਂ ਉੱਥੇ ਵਧੀਆ ਫੁਹਾਰੇ ਨਾਲ ਉੱਥੇ ਅਨਾਰ ਨੂਰ ਲਾ ਰੱਖਿਆ ਉਹਨਾਂ ਨੇ, ਬਹੁਤ ਵਧੀਆ। ਮੈਂ ਉਹ ਵੀ ਦੇਖ ਕੇ ਆਇਆ, ਵੀਡੀਓ ਵੀ ਪਾਈਆਂ ਸੀਗੀਆਂ। ਅਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ, ਅਤੇ ਇਹਦੇ ਨਾਲ ਹੀ ਆਪਣੀ ਆਪਦੀ ਵੀ ਸੇਫਟੀ ਹੈ, ਆਪਣੇ ਪਰਿਵਾਰ ਦੀ ਵੀ ਸੇਫਟੀ ਹੈ, ਆਪਣੀ ਧਰਤੀ ਦੀ ਵੀ ਸੇਫਟੀ ਹੈ। ਆਖਦੇ ਹੁੰਦੇ ਨਾ, savewater, saveearth, savelife, savetrees। ਸਾਰੀਆਂ ਚੀਜ਼ਾਂ ਜੇ ਆਪਾਂ ਬਚਾਵਾਂਗੇ ਤਾਂ ਫੇਰ ਹੀ ਕੁਦਰਤ ਬਚੂਗੀ, ਨਹੀਂ ਹਾਲਾਤ ਆਉਣ ਵਾਲੇ ਦਿਨਾਂ 'ਚ ਪਤਾ ਨਹੀਂ ਕੀ ਹੋਣਗੇ। ਤੁਸੀਂ ਵੇਖ ਲਓ ਵੀ ਕਿੰਨੀ ਤੇਜ਼ ਹਵਾ। ਪਹਿਲਾਂ ਨਾ ਚੱਲ ਠੀਕ ਆਉਂਦੀ ਸੀ ਕਾਲੀ ਬੋਲੀ ਹਨੇਰੀ, ਕਈਆਂ ਨੂੰ ਤਾਂ ਯਾਦ ਹੋਊਗਾ। ਹੁਣ ਰੇਤਾ ਹੀ ਆਉਂਦਾ ਇਕੱਲਾ, ਅਤੇ ਆਉਂਦਾ ਵੀ ਬਹੁਤ ਤੇਜ਼ ਹੈ। ਜਾਂ ਤਾਂ ਮੀਂਹ ਪੈਂਦਾ ਹੀ ਨਹੀਂ ਅਤੇ ਜਾਂ ਬਹੁਤ ਜ਼ਿਆਦਾ ਪੈ ਜਾਊਗਾ। ਅਤੇ ਹੁਣ ਆਪਣੀਆਂ ਫਸਲਾਂ ਜ਼ਿਆਦਾਤਰ ਮੀਂਹ 'ਤੇ ਨਿਰਭਰ ਹੁੰਦੀਆਂ, ਮਤਲਬ ਜ਼ਿਆਦਾ ਆ ਗਿਆ ਤਾਂ ਨੁਕਸਾਨ ਆ, ਘੱਟ ਆ ਗਿਆ ਤਾਂ ਚੱਲ ਆਪਾਂ ਨੂੰ ਫਾਇਦਾ।
ਬਾਕੀ ਜਿਹੜੇ ਹੁਣ ਬੰਦੇ ਖੇਤੀ ਕਰਦੇ ਉਹਨਾਂ ਨੂੰ ਵੱਧ ਨੌਲੇਜ ਹੋਊਗੀ, ਅਤੇ ਮੈਂ ਆਪਦੀ ਸੁਰਤ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਮੌਸਮ 'ਚ ਤਬਦੀਲੀ ਵੇਖੀ ਹੈ। ਅਤੇ ਪਤਾ ਨਹੀਂ ਆਪਾਂ ਆਹਣੇ ਹੁੰਦੇ ਆਏ ਸਾਲ ਗਰਮੀ ਵੱਧ ਲੱਗਦੀ, ਆਪਾਂ ਆਏ ਸਾਲ ਹੀ ਕਹਿੰਦੇ ਹੁੰਦੇ ਯਾਰ ਪਿਛਲੇ ਸਾਲ ਨਾਲੋਂ ਐਤਕੀ ਵੱਧ ਹੈ। ਠੰਡ ਵੀ ਆਪਾਂ ਆਹਣੇ ਹੁੰਦੇ ਪਿਛਲੇ ਸਾਲ ਨਾਲੋਂ ਐਤਕੀ ਵੱਧ ਹੈ, ਪਰ ਤੁਸੀਂ ਮੰਨੋ ਭਾਵੇਂ ਨਾ ਮੰਨੋ, ਗਰਮੀ ਵਧੀ ਹੈ, ਬਹੁਤ ਵਧੀ ਹੈ। ਤੁਸੀਂ ਬਾਹਲੀ ਦੂਰ ਨਾ ਜਾਓ, ਇੱਕ ਸਿੱਧਾ ਅਤੇ ਸੌਖਾ ਤਰੀਕਾ ਹੈ। ਤੁਸੀਂ ਆਪਦੀ ਸੁਰਤ 'ਚ ਵੇਖ ਲਓ ਵੀ ਕਿੱਥੇ ਕਿੱਥੇ ਤੁਹਾਡੇ ਵੱਡੇ ਦਰੱਖਤ ਹੁੰਦੇ ਸੀ, ਅੱਜ ਹੈਗੇ ਕਿ ਹੈ ਨਹੀਂ। ਆਪਣੇ ਪਿੰਡ 'ਚ ਮਤਲਬ ਇਕੱਲੇ ਇਕੱਲੇ ਦਰੱਖਤ ਗਿਣਾਏ ਆ ਜਿਹੜੇ ਮੈਨੂੰ ਯਾਦ ਆ। ਇੱਕ ਤਾਂ ਹੁੰਦਾ ਸੀ ਸਰਕਾਰੀ ਸਕੂਲ 'ਚ ਪੂਰਾ ਵੱਡਾ, ਦੋ, ਇੱਕ ਤਾਂ ਹੁੰਦਾ ਸਰਕਾਰੀ ਸਕੂਲ 'ਚ ਵਿਚਾਲੇ, ਇੱਕ ਹੁੰਦਾ ਸੀ ਗੁਰੂ ਘਰ ਵਾਲੇ ਪਾਸੇ, ਇੱਕ ਗੁਰੂ ਘਰ 'ਚ ਹੁੰਦਾ ਸੀਗਾ ਅਤੇ ਦੋ ਹੁੰਦੇ ਸੀ ਆਪਣੇ ਬਾਬਾ ਜੀ ਹਰਚੇਤ ਕੇ ਬਾਰ 'ਚ, ਅਤੇ ਇੱਕ ਵਰਕਸ਼ਾਪ ਵਾਲਾ, ਉਹ ਸਭ ਨੂੰ ਯਾਦ ਹੀ ਹੋਣਾ ਜਿਹੜੇ ਮੈਨੂੰ ਯਾਦ ਹੈ। ਕੋਈ ਹੋਰ ਇੱਕ ਅੱਧਾ ਉਰਾ ਪਰਾ ਰਹਿ ਗਿਆ ਹੋਵੇ ਤਾਂ ਅੱਡ ਗੱਲ ਹੈ। ਅਤੇ ਹੁਣ ਗੁਰੂ ਘਰ ਲਾਏ ਵੇ ਆਪਣੇ ਵੱਡੇ ਵੱਡੇ ਬੋਹੜ, ਉਹ ਲਾਏ ਵੀ ਵੱਡੇ ਸੀ, ਪਰ ਉਹ ਉਹਨਾਂ ਦੀ ਮਤਲਬ ਹੈ ਤਾਂ ਹਰੇ ਭਰੇ ਪੂਰੇ, ਉਹ ਖੜ੍ਹੇ ਵਧੀਆ, ਪਰ ਉਹਨੀ ਗਰੋਥ ਨਹੀਂ ਹੋਈ ਉਹਨਾਂ ਦੀ। ਤਾਂ ਕਰਕੇ ਇਹਨਾਂ ਚੀਜ਼ਾਂ ਨੂੰ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੀ ਜ਼ਿੰਦਗੀ ਇਹਨਾਂ ਚੀਜ਼ਾਂ ਨਾਲ ਜੁੜੀ ਹੋਈ ਹੈ। ਕਈ ਹੁਣ ਸਟੇਟਾਂ ਦੇ ਵਿੱਚ, ਹਿਮਾਚਲ ਆ, ਹਿਮਾਚਲ ਦੇ ਵਿੱਚ ਦਰੱਖਤ ਕੱਟਣ 'ਤੇ ਬਹੁਤ ਵੱਡੀ ਪਾਬੰਦੀ ਹੈ। ਅਤੇ ਇਹੋ ਜਿਹਾ ਕੋਈ ਰੂਲ ਪਾਸ ਹੋਣਾ ਚਾਹੀਦਾ ਜਾਂ ਕੋਈ ਦਰੱਖਤ ਲਾ ਹੀ ਦੇਣ, ਇੰਨੇ ਵਾਧੂ ਹੈ, ਉਹਨੂੰ ਸਾਂਭ ਲਓ, ਕਿੱਡੀ ਗੱਲ ਹੈ। ਅਤੇ ਬਾਕੀ ਆਪਾਂ ਰਲ ਮਿਲ ਕੇ ਸਾਰੇ ਜਣੇ ਇਹ ਕੰਮ ਜ਼ਰੂਰ ਕਰੀਏ ਅਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕੀ ਪਤਾ ਕੋਈ ਦੋ ਚਾਰ ਬੰਦੇ ਆਖੇ ਲੱਗ ਕੇ ਇਹ ਕੰਮ ਕਰ ਦੇਣ। ਅਤੇ ਬਾਕੀ ਹਰੇਕ ਬੰਦਾ ਪਹਿਲਾਂ ਆਪਦੇ ਤੋਂ ਕੰਮ ਸ਼ੁਰੂ ਕਰੋ, ਫਿਰ ਲੋਕਾਂ ਨੂੰ ਆਖੇ। ਮੈਂ ਆਪ ਬੂਟੇ ਪਹਿਲਾਂ ਵੀ ਲਾਏ ਆ, ਹੁਣ ਵੀ ਲਾਊਂਗਾ, ਮੇਰੀ ਮਜਬੂਰੀ ਬਣ ਗਈ, ਸਭ ਨੂੰ ਪਤਾ ਹੀ ਹੈ। ਅਤੇ ਮੈਂ ਵੀ ਸ਼ੁਰੂਆਤ ਕਰ ਰਿਹਾ, ਤੁਸੀਂ ਵੀ ਕਰੋ, ਤਾਂ ਜੋ ਆਪਾਂ ਸਾਰੇ ਰਲ ਮਿਲ ਕੇ ਜਿਹੜੀ ਆਪਣੀ ਕੁਦਰਤ ਹੈ ਉਹਨੂੰ ਬਚਾਈਏ ਅਤੇ ਆਪਦੇ ਪਿੰਡਾਂ ਨੂੰ, ਆਪਦੇ ਖੇਤਾਂ ਨੂੰ ਹਰਾ ਭਰਾ ਰੱਖੀਏ। ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਸਾਡੇ ਜਿਹੜੇ ਕਿਸਾਨ ਭਰਾ ਉਹ ਹਮੇਸ਼ਾ ਖੁਸ਼ ਰਹਿਣ ਅਤੇ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਵਧੀਆ ਹੋਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਹਰੇਕ ਬੰਦੇ ਨੂੰ ਇੰਤਜ਼ਾਰ ਹੁੰਦਾ ਕਦੋਂ ਫਸਲ ਵੱਡੀ ਹੋਊਗੀ ਅਤੇ ਕਦੋਂ ਵੱਢਾਂਗੇ ਅਤੇ ਕਦੋਂ ਰੁਪਈਏ ਘਰੇ ਆਉਣਗੇ। ਅਤੇ ਬਾਕੀ ਉਹ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਸਿਸਟਮ ਹੀ ਐਂ ਬਣੇ ਪਏ ਵੀ ਲੱਗੇ ਲਗਾਏ ਹੁੰਦੇ ਆ, ਆਈ ਚਲਾਈ ਚੱਲਦੀ ਹੈ। ਅਤੇ ਬਾਕੀ ਪਰਮਾਤਮਾ ਜੀ ਸਭ ਨੂੰ ਖੁਸ਼ ਰੱਖੇ। ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮੈਂ ਮਾਫੀ ਮੰਗਦਾ। ਜਿੰਨੀ ਕੁ ਮੈਨੂੰ ਨੌਲੇਜ ਸੀ, ਮੈਨੂੰ ਲੱਗਿਆ ਉਨਾ ਕੁ ਮੈਂ ਤੁਹਾਨੂੰ ਦੱਸਿਆ। ਜੇ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਆਪਾਂ ਅਗਲੀ ਵੀਡੀਓ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਓਕੇ ਦੋਸਤੋ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ। ਰੱਬ ਰਾਖਾ।